ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਅੱਜ ਦੇ ਵਿਸ਼ੇ ਵਿੱਚ ਅਸੀਂ ਉਸ ਚਿੰਨ੍ਹ ਬਾਰੇ ਜਾਣਾਂਗੇ ਜਿਸ ਚਿੰਨ੍ਹ ਦੀ ਜਾਣਕਾਰੀ ਬਹੁਤ ਹੀ ਘੱਟ ਹੁੰਦੀ ਹੈ। ਇਸ ਚਿੰਨ੍ਹ ਦੀ ਜਾਣਕਾਰੀ ਜਿਸ ਨੇ ਸੰਪੂਰਨ ਗੁਰਬਾਣੀ ਦੀ ਸੰਥਿਆ ਲਈ ਹੁੰਦੀ ਹੈ, ਉਸੇ ਨੂੰ ਹੀ ਇਸ ਚਿੰਨ੍ਹ ਦੀ ਜਾਣਕਾਰੀ ਹੁੰਦੀ ਹੈ। ਬਾਕੀ ਤਾਂ ਨਹੀਂ, ਜ਼ਿਆਦਾਤਰ ਜਿਹੜੇ ਸਾਡੇ ਗ੍ਰੰਥੀ ਸਿੰਘ ਨੇ ਉਹਨਾਂ ਨੂੰ ਵੀ ਇਸ ਚਿੰਨ੍ਹ ਦੀ ਜਾਣਕਾਰੀ ਨਹੀਂ ਕਿ ਇਸ ਚਿੰਨ੍ਹ ਨੂੰ ਕੀ ਕਿਹਾ ਜਾਂਦਾ ਹੈ। ਸੋ ਆਓ ਇਸ ਚਿੰਨ੍ਹ ਬਾਰੇ ਜਾਣਕਾਰੀ ਲਈਏ। ਸੋ ਜੋ ਤੁਸੀਂ ਇਹ ਚਿੰਨ੍ਹ ਦੇਖ ਰਹੇ ਹੋ, ਇਸ ਨੂੰ ਵਿਸਰਗ ਆਖਦੇ ਨੇ। ਵਿਸਰਗ ਵਿਸਰਗ ਦਾ ਨਵੀਨ ਪੰਜਾਬੀ ਵਿੱਚ ਅਤੇ ਗੁਰਬਾਣੀ ਦੇ ਵਿੱਚ ਇਸ ਦੀ ਵਰਤੋਂ ਕੀਤੀ ਗਈ ਹੈ। ਇੱਕ ਵਾਰ ਫਿਰ ਆਪ ਜੀ ਨੂੰ ਦੱਸ ਦਈਏ ਕਿ ਜੋ ਤੁਸੀਂ ਇਹ ਦੋ ਬਿੰਦੇ ਦੇਖ ਰਹੇ ਹੋ ਤੇ ਇੱਧਰ ਇਹ ਦੋ ਗੁਲਾਈ ਦੇ ਵਿੱਚ ਬਿੰਦੇ ਦੇਖ ਰਹੇ ਹੋ, ਇਸ ਨੂੰ ਵਿਸਰਗ ਆਖਦੇ ਨੇ। ਵਾਵੇ ਨੂੰ ਸਿਹਾਰੀ ਵੇ, ਸੱਸਾ ਰਾਰਾ ਗੱਗਾ, ਵਿਸਰਗ। ਸੋ ਇਹ ਦੋਨੇ ਚਿੰਨ੍ਹ ਵਿਸਰਗ ਹੁੰਦੇ ਨੇ। ਨਵੀਨ ਪੰਜਾਬੀ ਦੇ ਵਿੱਚ ਇਹ ਦੋ ਬਿੰਦਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਜੋ ਗੁਰਬਾਣੀ ਦੇ ਵਿੱਚ ਹੈ, ਉੱਥੇ ਇਹ ਦੋ ਗੋਲ ਬਿੰਦਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਆਪ ਜੀ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜੋ ਨਵੀਨ ਪੰਜਾਬੀ ਹੈ, ਜਿਹੜੀ ਆਪਣੀ ਆਮ ਪੰਜਾਬੀ ਭਾਸ਼ਾ ਹੈ, ਉਸ ਨੂੰ ਲਿਖਣ ਵੇਲੇ ਇਹਨਾਂ ਦੋ ਬਿੰਦਿਆਂ ਦੀ ਵਰਤੋਂ ਕੀਤੀ ਜਾਂਦੀ ਹੈ ਤੇ ਜਿਹੜਾ ਗੁਰਬਾਣੀ ਦੇ ਵਿੱਚ ਇਹਨਾਂ ਦੋ ਬਿੰਦਿਆਂ ਦੀ ਵਰਤੋਂ ਕੀਤੀ ਜਾਂਦੀ ਹੈ। ਵਿਸਰਗ ਦੇ ਦੋ ਰੂਪ ਹੁੰਦੇ ਹਨ। ਵਿਸਰਗ ਦੇ ਦੋ ਰੂਪ ਹੁੰਦੇ ਹਨ। ਪਹਿਲੇ ਰੂਪ ਦੇ ਵਿੱਚ ਵਿਸਰਗ ਸ਼ਬਦ ਨੂੰ ਪੂਰਾ ਕਰਦਾ ਹੈ। ਦੂਜੇ ਰੂਪ ਦੇ ਵਿੱਚ ਵਿਸਰਗ ਸ਼ਬਦ ਦੇ ਆਖਰ ਦੇ ਵਿੱਚ ਹਾਹੇ ਦੀ ਆਵਾਜ਼ ਦਿੰਦਾ ਹੈ, ਭਾਵ ਕਿ ਹਾਹਾ ਲੱਗਦਾ ਹੈ। ਸੋ ਆਓ ਵਿਸਰਗ ਬਾਰੇ ਜਾਣਕਾਰੀ ਲਈਏ। ਇਸ ਚਿੰਨ੍ਹ ਨੂੰ ਵਿਸਰਗ ਆਖਦੇ ਹਾਂ। ਵਿਸਰਗ ਦੋ ਰੂਪ ਦੇ ਵਿੱਚ ਹੁੰਦੇ ਹਨ। ਪਹਿਲਾ ਵਿਸਰਗ ਨਵੀਨ ਪੰਜਾਬੀ, ਜੋ ਨਵੀਨ ਪੰਜਾਬੀ ਦੇ ਵਿੱਚ ਵਿਸਰਗ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਕਿਸੇ ਦਾ ਵੀ ਅਸੀਂ ਨਾਮ ਲਿਖਣਾ ਹੁੰਦਾ ਹੈ, ਅਸੀਂ ਸੱਸਾ ਪਾ ਕੇ ਉਸਦੇ ਨਾਮ ਦੇ ਜੋ ਸਤਿਕਾਰ ਵਜੋਂ ਅਸੀਂ ਸਰਦਾਰ ਵਰਤਦੇ ਹਾਂ, ਪਰ ਅਸੀਂ ਸਰਦਾਰ ਪੂਰਾ ਨਹੀਂ ਲਿਖਦੇ। ਇਸ ਕਰਕੇ ਅਸੀਂ ਸੱਸਾ ਪਾ ਕੇ ਦੋ ਬਿੰਦੇ ਲਾ ਦਿੰਦੇ ਹਾਂ। ਤੁਸੀਂ ਇੱਥੇ ਦੇਖ ਰਹੇ ਹੋ ਸੱਸਾ ਲੱਗਿਆ ਹੋਇਆ ਹੈ, ਇਹ ਨਵੀਨ ਪੰਜਾਬੀ ਦੇ ਇਹ ਦੋ ਬਿੰਦੇ ਲੱਗੇ ਹੋਏ ਹਨ, ਇੱਕ ਉੱਪਰ ਇੱਕ ਥੱਲੇ। ਤੇ ਇੱਥੇ ਵਿਸਰਗ ਨੇ ਕੀ ਕੀਤਾ? ਇੱਥੇ ਸ਼ਬਦ ਨੂੰ ਪੂਰਾ ਕਰ ਦਿੱਤਾ, ਸਰਦਾਰ।
ਤੇ ਅਸੀਂ ਜਦੋਂ ਕਿਸੇ ਦਾ ਵੀ ਨਾਮ ਲਿਖਦਾ ਤਾਂ ਅਸੀਂ ਬੋਲਣ ਦੇ ਵਿੱਚ ਤਾਂ ਸਰਦਾਰ ਲਿਖ ਬੋਲਦੇ ਹਾਂ, ਤੇ ਜਦੋਂ ਅਸੀਂ ਲਿਖਣਾ ਹੁੰਦਾ ਹੈ ਤਾਂ ਉਸ ਨੂੰ ਸ਼ਾਰਟ ਦੇ ਵਿੱਚ ਅਸੀਂ ਸੱਸਾ ਪਾ ਕੇ ਦੋ ਬਿੰਦੇ ਪਾ ਦਿੰਦੇ ਹਾਂ, ਇੱਕ ਉੱਪਰ ਇੱਕ ਥੱਲੇ। ਸੋ ਇਸ ਦਾ ਵਿਸਰਗ ਨੇ ਕੀ ਕੀਤਾ ਇੱਥੇ? ਵਿਸਰਗ ਨੇ ਇਸ ਸੱਸੇ ਦਾ ਜੋ ਪੂਰਾ ਉਚਾਰਨ ਸੀ ਉਹ ਸਰਦਾਰ ਬਣਾ ਦਿੱਤਾ। ਠੀਕ ਆ, ਆਪ ਜੀ ਨੂੰ ਇੱਥੇ ਸਮਝ ਲੱਗ ਗਈ ਹੋਗੀ ਕਿ ਵਿਸਰਗ ਹੈ ਜੋ ਉਹ ਸ਼ਬਦ ਦੇ ਪਹਿਲੇ ਰੂਪ ਦੇ ਵਿੱਚ ਸ਼ਬਦ ਨੂੰ ਪੂਰਾ ਕਰਦਾ ਹੈ। ਇਸ ਦਾ ਜੋ ਦੂਜਾ ਰੂਪ ਹੈ ਨੰਨਾ ਮੰਮਾ, ਇੱਥੇ ਦੋ ਵਿਸਰਗ ਲੱਗੇ ਹਨ, ਨਮਹ ਨਮਹ ਇਸ ਦਾ ਉਚਾਰਨ ਹੈ। ਸੋ ਇਹ ਨਵੀਨ ਪੰਜਾਬੀ ਦੇ ਵਿੱਚ ਵਿਸਰਗ ਦੀ ਵਰਤੋਂ ਹੁੰਦੀ ਹੈ। ਵਿਸਰਗ ਕਿਵੇਂ ਲਿਖਿਆ ਜਾਂਦਾ ਹੈ? ਇੱਕ ਬਿੰਦਾ ਉੱਪਰ ਹੁੰਦਾ ਹੈ, ਇੱਕ ਥੱਲੇ ਹੁੰਦਾ ਹੈ। ਇਸੇ ਤਰ੍ਹਾਂ ਗੁਰਬਾਣੀ ਦੇ ਵਿੱਚ ਇੱਕ ਉੱਪਰ ਇੱਕ ਥੱਲੇ। ਹਮੇਸ਼ਾ ਹੀ ਜਦੋਂ ਪੰਜਾਬੀ ਦੇ ਵਿੱਚ ਤੁਸੀਂ ਵਿਸਰਗ ਦੀ ਵਰਤੋਂ ਕਰਨੀ ਹੈ, ਜਿਹੜੀ ਆਪਣੀ ਪੰਜਾਬੀ ਭਾਸ਼ਾ ਹੋਗੀ, ਜਦੋਂ ਵੀ ਉਸਦਾ ਕਿਸੇ ਦਾ ਵੀ ਅਸੀਂ ਨਾਮ ਲਿਖਣਾ ਤਾਂ ਇੱਕ ਬਿੰਦਾ ਨਹੀਂ ਪਾਉਣਾ, ਇੱਥੇ ਦੋ ਬਿੰਦੇ ਹੀ ਪੈਂਦੇ ਨੇ ਪੰਜਾਬੀ ਦੇ ਵਿੱਚ। ਅਸੀਂ ਜਦੋਂ ਦੇਖਦੇ ਹਾਂ ਪੰਜਾਬੀ ਦੇ ਵਿੱਚ ਜ਼ਿਆਦਾ ਇੱਕ ਹੀ ਬਿੰਦਾ ਪਾਇਆ ਜਾਂਦਾ ਹੈ, ਪਰ ਉਹ ਗਲਤ ਹੁੰਦਾ ਹੈ, ਇੱਥੇ ਦੋ ਬਿੰਦੇ ਹੀ ਪਾਉਣੇ ਨੇ। ਵਿਸਰਗ ਦੇ ਜਦੋਂ ਲਿਖਣ ਦਾ ਤਰੀਕਾ ਹੁੰਦਾ ਹੈ, ਇੱਕ ਉੱਪਰ ਹੁੰਦਾ ਹੈ, ਇੱਕ ਥੱਲੇ ਹੁੰਦਾ ਹੈ। ਇਹ ਗੁਰਬਾਣੀ ਦਾ ਹੋ ਗਿਆ ਤੇ ਇਹ ਨਵੀਨ ਦਾ ਹੋ ਗਿਆ, ਇੱਕ ਉੱਪਰ ਇੱਕ ਥੱਲੇ। ਸੋ ਇਹ ਵਿਸਰਗ ਦਾ ਚਿੰਨ੍ਹ ਹੈ ਜੋ ਅਸਲ ਰੂਪ ਦੇ ਵਿੱਚ ਹੈ। ਸੋ ਆਓ ਹੁਣ ਗੁਰਬਾਣੀ ਦੇ ਵਿੱਚ ਜੋ ਵਿਸਰਗ ਦੀ ਵਰਤੋਂ ਕੀਤੀ ਗਈ ਹੈ, ਅਸੀਂ ਜਦੋਂ ਗੁਰਬਾਣੀ ਪੜ੍ਹਦੇ ਹਾਂ, ਤੁਸੀਂ ਬਹੁਤ ਜਣੇ ਦੇਖਦੇ ਹੋ ਕਿ ਗੁਰਬਾਣੀ ਦੇ ਵਿੱਚ ਇੱਥੇ ਕੋਈ ਵੀ ਸ਼ਲੋਕ ਜਦੋਂ ਮਹੱਲਾ ਲਿਖਿਆ ਹੁੰਦਾ ਹੈ ਤਾਂ ਮਹੱਲੇ ਦੇ ਅੱਗੇ ਇਹ ਦੋ ਬਿੰਦੇ ਹੁੰਦੇ ਹਨ ਗੋਲ, ਇੱਕ ਉੱਪਰ ਇੱਕ ਥੱਲੇ। ਇੱਥੇ ਵਿਸਰਗ ਕੀ ਕਰਦਾ ਹੈ, ਆਓ ਆਪ ਜੀ ਨੂੰ ਇਸ ਦਿਖਾਈਏ। ਇੱਥੇ ਸ਼ਲੋਕ ਮਹੱਲਾ ਪਹਿਲਾ ਲਿਖਿਆ ਹੋਇਆ ਹੈ। ਇੱਥੇ ਹੁਣ ਜੋ ਉਚਾਰਨ ਇੱਥੇ ਮਹੱਲਾ ਪੂਰਾ ਨਹੀਂ ਲਿਖਿਆ ਹੋਇਆ, ਇੱਥੇ ਕੀ ਲੱਗਿਆ? ਮੰਮਾ ਪਾ ਕੇ ਦੋ ਵਿਸਰਗ ਲੱਗੇ ਨੇ, ਇੱਕ ਉੱਪਰ ਇੱਕ ਥੱਲੇ ਵਿਸਰਗ ਲੱਗੇ ਨੇ। ਇੱਥੇ ਵਿਸਰਗ ਵਿਸਰਗ ਨੇ ਕੀ ਕਰਨਾ, ਜੋ ਇੱਥੇ ਮਹੱਲਾ ਲਿਖਿਆ ਹੋਇਆ ਹੈ ਇਸ ਦਾ ਕੀ ਉਚਾਰਨ ਕਰ ਦੇਣਾ ਹੈ ਵਿਸਰਗ ਨੇ? ਇੱਥੇ ਵਿਸਰਗ ਨੇ ਮਹੱਲੇ ਦਾ ਉਚਾਰਨ ਕਰਨਾ ਹੈ। ਇੱਥੇ ਜੋ ਮਹੱਲਾ ਮੰਮਾ ਲਿਖਿਆ ਹੋਇਆ ਹੈ, ਇੱਥੇ ਜੋ ਦੋ ਬਿੰਦੇ ਲੱਗੇ ਨੇ ਇਹਨੂੰ ਵਿਸਰਗ ਆਖਦੇ ਨੇ। ਇੱਥੇ ਵਿਸਰਗ ਨੇ ਪੂਰਾ ਸ਼ਬਦ ਦਾ ਰੂਪ ਲੈ ਲੈਣਾ ਹੈ। ਅਸੀਂ ਜਦੋਂ ਗੁਰਬਾਣੀ ਪੜ੍ਹਦੇ ਹਾਂ, ਅਸੀਂ ਐਦਾਂ ਤਾਂ ਨਹੀਂ ਉਚਾਰਨ ਕਰਦੇ ਸ਼ਲੋਕ ਮੰਮਾ ਪਹਿਲਾ।
ਅਸੀਂ ਕਿਵੇਂ ਉਚਾਰਨ ਕਰਦੇ ਹਾਂ? ਸ਼ਲੋਕ ਮਹੱਲਾ ਪਹਿਲਾ। ਸੋ ਇੱਥੇ ਵਿਸਰਗ ਕੀ ਕਰਦਾ ਹੈ? ਇੱਥੇ ਵਿਸਰਗ ਸ਼ਬਦ ਨੂੰ ਪੂਰਾ ਕਰਦਾ ਹੈ। ਠੀਕ ਹੈ, ਇੱਥੇ ਜਦੋਂ ਵੀ ਅਸੀਂ ਗੁਰਬਾਣੀ ਪੜ੍ਹਦੇ ਹਾਂ, ਇੱਥੇ ਜ਼ਰੂਰੀ ਨਹੀਂ ਕਿ ਸ਼ਲੋਕ ਮਹੱਲਾ ਪਹਿਲੇ ਤੇ ਹੀ ਵਿਸਰਗ ਲੱਗਿਆ ਹੋਏਗਾ। ਸ਼ਲੋਕ ਮਹੱਲਾ ਪਹਿਲਾ, ਦੂਜਾ, ਤੀਜਾ, ਸ਼ਲੋਕ ਮਹੱਲਾ ਨਾਵਾ, ਇੱਥੇ ਕਿਤੇ ਵੀ ਤੁਹਾਨੂੰ ਇਹ ਵਿਸਰਗ ਮਿਲ ਸਕਦਾ ਹੈ। ਸੋ ਗੁਰਬਾਣੀ ਦੇ ਵਿੱਚ ਹਮੇਸ਼ਾ ਇਹ ਗੋਲ ਪ੍ਰਕਾਰ ਦਾ ਵਿਸਰਗ ਲੱਗਿਆ ਹੁੰਦਾ ਹੈ। ਇਹ ਚਿੰਨ੍ਹ ਗੁਰਬਾਣੀ ਦੇ ਵਿੱਚ ਵਰਤੋਂ ਹੁੰਦੀ ਹੈ। ਇਹ ਜੋ ਚਿੰਨ੍ਹ ਹੈ, ਇਹ ਨਵੀਨ ਪੰਜਾਬੀ ਦੇ ਵਿੱਚ ਵਰਤੋਂ ਹੁੰਦੀ ਹੈ। ਸੋ ਇਸੇ ਤਰ੍ਹਾਂ ਹੀ ਇਹ ਵਿਸਰਗ ਦੀ ਜੋ ਉਚਾਰਨ ਕਰਨ ਦਾ ਤਰੀਕਾ ਹੈ, ਇਹ ਇਸੇ ਤਰ੍ਹਾਂ ਹੀ ਹੁੰਦਾ ਹੈ। ਸੋ ਆਪ ਜੀ ਨੂੰ ਇੱਕ ਵਾਰ ਇੱਥੋਂ ਫਿਰ ਤੋਂ ਦੁਬਾਰੇ ਦੱਸ ਦਈਏ ਕਿ ਜੋ ਗੁਰਬਾਣੀ ਦੇ ਵਿੱਚ ਜੋ ਵਰਤੋਂ ਹੁੰਦੀ ਹੈ, ਜਿਵੇਂ ਇੱਥੇ ਮਹੱਲਾ ਲਿਖਿਆ ਗਿਆ ਹੈ, ਸ਼ਲੋਕ ਮਹੱਲਾ। ਸੋ ਇੱਥੇ ਵਿਸਰਗ ਨੇ ਕੀ ਕਰਨਾ ਹੈ? ਇਸ ਦਾ ਪੂਰਾ ਉਚਾਰਨ ਕਰ ਦੇਣਾ ਹੈ। ਮਹੱਲਾ। ਸ਼ਲੋਕ ਇੱਥੇ ਅਸੀਂ ਮੰਮਾ ਨਹੀਂ ਬੋਲਦੇ, ਇੱਥੇ ਮਹੱਲਾ ਹੀ ਬੋਲਦੇ ਹਾਂ ਪੂਰਾ। ਸੋ ਇਹ ਵਿਸਰਗ ਨੇ ਇੱਥੇ ਸ਼ਬਦ ਨੂੰ ਪੂਰਾ ਕਰ ਦਿੱਤਾ। ਸੋ ਗੁਰਬਾਣੀ ਦੇ ਵਿੱਚ ਵੀ ਇਸ ਦੇ ਦੋ ਰੂਪ ਹਨ, ਇੱਕ ਵਿਸਰਗ ਸ਼ਬਦ ਨੂੰ ਪੂਰਾ ਕਰਦਾ ਹੈ ਤੇ ਦੂਜਾ ਵਿਸਰਗ ਗੁਰਬਾਣੀ ਦੇ ਵਿੱਚ ਸ਼ਬਦ ਨੂੰ ਜੋ ਸ਼ਬਦ ਲਿਖਿਆ ਹੁੰਦਾ ਹੈ ਉਸ ਦੇ ਵਿੱਚ ਹਾਹੇ ਦੀ ਵਰਤੋਂ ਕਰਦਾ ਹੈ। ਸੋ ਆਪ ਜੀ ਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਜੋ ਪਹਿਲੇ ਰੂਪ ਦੇ ਵਿੱਚ ਵਿਸਰਗ ਸ਼ਬਦ ਨੂੰ ਪੂਰਾ ਕਰਦਾ ਹੈ, ਜਿੱਥੇ ਇੱਥੇ ਗੁਰਬਾਣੀ ਦੇ ਵਿੱਚ ਵੀ ਸ਼ਬਦ ਨੂੰ ਪੂਰਾ ਕੀਤਾ ਹੈ, ਇਸੇ ਤਰ੍ਹਾਂ ਨਵੀਨ ਪੰਜਾਬੀ ਦੇ ਵਿੱਚ ਵੀ ਸ਼ਬਦ ਨੂੰ ਪੂਰਾ ਕੀਤਾ ਹੈ। ਸੋ ਆਓ ਹੁਣ ਜੋ ਗੁਰਬਾਣੀ ਦੇ ਵਿੱਚ ਵਿਸਰਗ ਦਾ ਦੂਜਾ ਰੂਪ ਹੈ ਉਸ ਨੂੰ ਜਾਣਨ ਦੀ ਜਾਣੀਏ। ਦੂਜੇ ਰੂਪ ਦੇ ਵਿੱਚ ਵਿਸਰਗ ਤੁਸੀਂ ਇੱਥੇ ਦੇਖ ਰਹੇ ਹੋ, ਜਦੋਂ ਸੰਸਕ੍ਰਿਤੀ ਸ਼ੁਰੂ ਹੁੰਦੀ ਹੈ, ਸੰਸਕ੍ਰਿਤੀ ਤੋਂ ਬਾਅਦ ਜਦੋਂ ਪੰਜਵੇਂ ਪਾਤਸ਼ਾਹ ਦੀ ਬਾਣੀ ਆਉਂਦੀ ਹੈ, ਉਸ ਦੇ ਵਿੱਚ ਇਹ ਸ਼ਬਦ ਆਉਂਦੇ ਨੇ। ਇੱਥੇ ਸ਼ਬਦ ਲਿਖਿਆ ਹੋਇਆ ਹੈ, ਸ਼ਬਦ ਦੇ ਬਾਅਦ ਇਹ ਦੋ ਬਿੰਦੇ ਲੱਗੇ ਹੋਏ ਹਨ। ਇਹਨਾਂ ਦਾ ਉਚਾਰਨ ਕਿਵੇਂ ਹੋਵੇਗਾ? ਇਹਨਾਂ ਦਾ ਉਚਾਰਨ ਹੋਵੇਗਾ ਦੱਦਿਆ ਨੂੰ ਸਿਹਾਰੀ ਪੈਰ 'ਚ ਰਾਰਾ ਲੱਗਿਆ ਹੋਇਆ ਹੈ। ਇੱਥੇ ਵਿਸਰਗ ਨੇ ਕੀ ਕਰਨਾ ਹੈ?
ਦੂਜੇ ਰੂਪ ਦੇ ਵਿੱਚ ਜਿਵੇਂ ਵਿਸਰਗ ਨੇ ਹਾਹਾ ਦਾ ਉਚਾਰਨ ਕਰਨਾ ਹੈ, ਜਿਵੇਂ ਦ੍ਰਿੜੰਤਨ, ਇੱਥੇ ਦੱਦਾ ਪੈਰ 'ਚ ਰਾਰਾ ਦ੍ਰੇ ੜੰਤਨ, ਇੱਥੇ ਵਿਸਰਗ ਨੇ ਕੀ ਉਚਾਰਨ ਕੀਤਾ ਹੈ? ਦ੍ਰਿੜੰਤਨ ਹੈ। ਇੱਥੇ ਹਾਹਾ ਨੇ ਵਿਸਰਗ ਦਾ ਜੋ ਸੀ ਉਹ ਹਾਹੇ ਦਾ ਰੂਪ ਲੈ ਲਿਆ ਹੈ। ਜਿੱਥੇ ਸ਼ਬਦ ਨੂੰ ਪੂਰਾ ਕਰਦਾ ਹੈ, ਉੱਥੇ ਜੋ ਸ਼ਬਦ ਦੇ ਬਾਅਦ ਵਿਸਰਗ ਹਾਹੇ ਦੀ ਆਵਾਜ਼ ਦਿੰਦਾ ਹੈ। ਜਿਵੇਂ ਸੰਪੂਰਨ, ਇੱਥੇ ਤੁਸੀਂ ਜੋ ਅਗਲਾ ਸ਼ਬਦ ਹੈ ਸੰਪੂਰਨ ਲਿਖਿਆ ਹੋਇਆ ਹੈ, ਸੋ ਇਸ ਦਾ ਕਿਵੇਂ ਉਚਾਰਨ ਕਰਨਾ ਹੈ? ਸੰਪੂਰਨ ਤੋਂ ਬਾਅਦ ਜੋ ਵਿਸਰਗ ਲੱਗਿਆ ਹੋਇਆ ਹੈ, ਉਸਨੇ ਵੀ ਹਾਹੇ ਦੀ ਆਵਾਜ਼ ਦੇਣੀ ਹੈ ਲਾਸਟ ਦੇ ਵਿੱਚ। ਸੰਪੂਰਨ ਹੈ, ਸੰਪੂਰਨ ਵਿਸਰਗ, ਵਿਸਰਗ ਨੇ ਹਾਹੇ ਦੀ ਆਵਾਜ਼ ਦੇਣੀ ਹੈ, ਸੰਪੂਰਨ ਹੈ। ਇਸੇ ਤਰ੍ਹਾਂ ਜਿਵੇਂ ਰੰਗਣ ਲਿਖਿਆ ਹੋਇਆ, ਇੱਥੇ ਇਸ ਦਾ ਰੰਗਣ ਨਹੀਂ ਉਚਾਰਨ ਕਰਨਾ, ਨਾ ਹੀ ਇਸ ਦਾ ਸੰਪੂਰਨ ਉਚਾਰਨ ਕਰਨਾ, ਨਾ ਹੀ ਇਸ ਦਾ ਉਚਾਰਨ ਦ੍ਰਿੜੰਤਨ ਕਰਨਾ ਹੈ। ਜਿੱਥੇ ਵੀ ਤੁਹਾਨੂੰ ਇਹ ਚਿੰਨ੍ਹ ਮਿਲਣਗੇ, ਇਹ ਵਿਸਰਗ ਨੇ। ਵਿਸਰਗ ਜਿੱਥੇ ਇੱਕ ਅੱਖਰ ਦੇ ਜਦੋਂ ਮੂਹਰੇ ਲੱਗਿਆ ਹੁੰਦਾ ਹੈ, ਉਦੋਂ ਸ਼ਬਦ ਨੂੰ ਪੂਰਾ ਕਰਦਾ ਹੈ। ਜਦੋਂ ਸ਼ਬਦ ਦੇ ਬਾਅਦ ਵਿੱਚ ਵਿਸਰਗ ਲੱਗਿਆ ਹੁੰਦਾ ਹੈ ਤਾਂ ਉਦੋਂ ਹਾਹੇ ਦੀ ਆਵਾਜ਼ ਦੇਵੇਗਾ। ਜਿਵੇਂ ਰੰਗਣ, ਤਾਂ ਇਸ ਦਾ ਉਚਾਰਨ ਕਿਵੇਂ ਹੋਵੇਗਾ? ਰਾਰੇ ਨੂੰ ਟਿੱਪੀ ਰੰਗ, ਗੱਗਾ ਨਾਣਾ ਹਾਹਾ, ਰੰਗਣ ਹੈ। ਸੋ ਇਸ ਦਾ ਉਚਾਰਨ ਹੋ ਗਿਆ ਰੰਗਣ ਹੈ, ਸੰਪੂਰਨ ਹੈ, ਦ੍ਰਿੜੰਤਨ ਹੈ। ਇੱਥੇ ਵਿਸਰਗ ਨੇ ਕੀ ਰੂਪ ਲਿੱਤਾ? ਇੱਥੇ ਸ਼ਬਦ ਦਾ ਜੋ ਅੱਖਰ ਸੀ ਉਹ ਸ਼ਬਦ ਨੂੰ ਪੂਰਾ ਕੀਤਾ ਹੈ। ਸ਼ਲੋਕ ਮਹੱਲਾ ਪਹਿਲਾ। ਸੋ ਇੱਥੇ ਆਪ ਜੀ ਨੂੰ ਵਿਸਰਗ ਬਾਰੇ ਜਾਣਕਾਰੀ ਮਿਲ ਗਈ ਹੋਵੇਗੀ ਕਿ ਵਿਸਰਗ ਦਾ ਜੋ ਉਚਾਰਨ ਹੈ ਉਹ ਕਿਵੇਂ ਕਰਨਾ ਹੈ। ਵਿਸਰਗ ਦੇ ਦੋ ਰੂਪ ਹੁੰਦੇ ਹਨ। ਨਵੀਨ ਪੰਜਾਬੀ ਦੇ ਵਿੱਚ ਇਹ ਬਿੰਦਿਆਂ ਦੀ ਵਰਤੋਂ ਹੁੰਦੀ ਹੈ, ਗੁਰਬਾਣੀ ਦੇ ਵਿੱਚ ਇਹ ਦੋ ਬਿੰਦਿਆਂ ਦੀ ਵਰਤੋਂ ਹੁੰਦੀ ਹੈ ਗੋਲ। ਵਿਸਰਗ ਦੇ ਦੋ ਰੂਪ ਹੁੰਦੇ ਹਨ। ਪਹਿਲੇ ਰੂਪ ਦੇ ਵਿੱਚ ਵਿਸਰਗ ਸ਼ਬਦ ਨੂੰ ਪੂਰਾ ਕਰਦਾ ਹੈ, ਦੂਜੇ ਰੂਪ ਦੇ ਵਿੱਚ ਵਿਸਰਗ ਜੋ ਸ਼ਬਦ ਦੇ ਆਖਰ ਦੇ ਵਿੱਚ ਹਾਹੇ ਦੀ ਆਵਾਜ਼ ਦਿੰਦਾ ਹੈ। ਇੱਥੇ ਸੱਸੇ ਦੇ ਬਾਅਦ ਦੋ ਬਿੰਦੇ ਲੱਗੇ ਹਨ, ਸਰਦਾਰ।
ਜਿਵੇਂ ਸ਼ਲੋਕ, ਮਹੱਲਾ, ਮਹੱਲੇ ਦੇ ਬਾਅਦ ਜੋ ਬਿੰਦੇ, ਮੰਮੇ ਤੋਂ ਬਾਅਦ ਜੋ ਦੋ ਬਿੰਦੇ ਲੱਗੇ ਹੁੰਦੇ ਹਨ, ਉਸ ਨੂੰ ਵਿਸਰਗ ਨੇ ਪੂਰਾ ਕਰ ਦਿੱਤਾ, ਮਹੱਲਾ। ਇਸੇ ਤਰ੍ਹਾਂ ਜਦੋਂ ਸ਼ਬਦ ਤੋਂ ਬਾਅਦ ਦੋ ਬਿੰਦੇ ਲੱਗੇ ਹੁੰਦੇ ਹਨ, ਇਹ ਵਿਸਰਗ ਦਾ ਚਿੰਨ੍ਹ ਹੈ। ਇੱਥੇ ਕੀ ਆਵਾਜ਼ ਦੇਵੇਗਾ? ਹਾਹੇ ਦੀ, ਦ੍ਰਿੜੰਤਨ ਹੈ। ਇੱਥੇ ਸੰਪੂਰਨ, ਸੰਪੂਰਨ ਹੈ। ਇੱਥੇ ਰੰਗਣ, ਰੰਗਣ ਹੈ। ਸੋ ਇਹ ਸੀ ਅੱਜ ਦੇ ਵਿਸ਼ੇ ਵਿੱਚ ਵਿਸਰਗ ਚਿੰਨ੍ਹ ਬਾਰੇ ਜਾਣਕਾਰੀ। ਸੋ ਆਪ ਜੀ ਨੂੰ ਇਸ ਜਾਣਕਾਰੀ ਬਾਰੇ ਸੰਪੂਰਨ ਜਾਣਕਾਰੀ ਮਿਲ ਗਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।